ਦੋਸਤੋ, ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ। ਇਹ ਜਿਹੜੀ ਖਬਰ ਆ ਮਾਨਸਾ ਤੋਂ ਆ ਰਹੀ ਆ। ਦੱਸਿਆ ਇਹ ਜਾ ਰਿਹਾ ਹੈ ਕਿ ਮਾਨਸਾ ਦੇ ਵਿੱਚ ਹਰਸਿਮਰਤ ਕੌਰ ਬਾਦਲ ਗ੍ਰਾਂਟ ਦੇਣ ਜਦੋਂ ਪਹੁੰਚੀ ਸੀ ਤਾਂ ਉਸ ਟਾਈਮ ਹਰਸਿਮਰਤ ਕੌਰ ਬਾਦਲ ਨੇ ਸੀਐਮ ਮਾਨ ਤੇ ਉਠਾਏ ਸਵਾਲ। ਇਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਨੇ ਆ। ਜਦੋਂ ਹਰਸਿਮਰਤ ਕੌਰ ਬਾਦਲ ਮਾਨਸਾ ਦੇ ਵਿੱਚ ਗਈ ਸੀ ਤੇ ਲੋਕਾਂ ਨੂੰ ਜਦੋਂ ਗ੍ਰਾਂਟਾਂ ਵੰਡੀਆਂ ਸੀ ਤਾਂ ਉਦੋਂ ਮੀਡੀਆ ਵਾਲਿਆਂ ਨੇ ਕੁਝ ਉਹਨਾਂ ਤੋਂ ਸਵਾਲ ਪੁੱਛੇ ਸੀ। ਉਹਨਾਂ ਨੇ ਇਹ ਕਿਹਾ ਸੀ ਕਿ ਕਿਸਾਨਾਂ ਨੇ ਜਦੋਂ ਚੰਡੀਗੜ੍ਹ ਵੱਲ ਕੂਚ ਕੀਤਾ ਸੀ ਤਾਂ ਉਹਨਾਂ ਨੂੰ ਉੱਥੇ ਨਹੀਂ ਜਾਣ ਦਿੱਤਾ ਸੀ, ਇਹਦੇ ਬਾਰੇ ਤੁਸੀਂ ਕੀ ਕਹੋਗੇ? ਤਾਂ ਉਸ ਟਾਈਮ ਹਰਸਿਮਰਤ ਕੌਰ ਦੇ ਇਹ ਬਿਆਨ ਆਇਆ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਉਹਨਾਂ ਨੇ ਗਲਤ ਕੀਤਾ। ਜਦੋਂ ਇਹਨਾਂ ਦੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਇਹ ਲੋਕਾਂ ਨੂੰ ਕਹਿੰਦੇ ਸੀ ਵੀ ਸਾਡੀ ਜਦੋਂ ਸਰਕਾਰ ਬਣ ਗਈ ਤਾਂ ਅਸੀਂ 5 ਮਿੰਟਾਂ ਦੇ ਵਿੱਚ ਜਿਹੜੀ ਹੈ MSP ਜਿਹੜੀ ਆ ਲਾਗੂ ਕਰਾਂਗੇ। ਪਰ ਉਦੋਂ ਇਸ ਵੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਤਾਂ ਹਰਸਿਮਰਤ ਕੌਰ ਬਾਦਲ ਨੇ ਕਿਹਾ ਵੀ ਹੁਣ ਤਾਂ 3 ਸਾਲ ਵੀ ਹੋ ਗਏ ਆ ਤੁਹਾਡੀ ਸਰਕਾਰ ਬਣੀ ਨੂੰ, ਹਲੇ ਤੱਕ ਤੁਸੀਂ ਜਿਹੜੀ ਆ MSP ਜਿਹੜੀ ਆ ਕਿਸਾਨਾਂ ਨੂੰ ਨਹੀਂ ਲਾਗੂ ਕੀਤੀ। ਤੁਸੀਂ ਲੋਕਾਂ ਦੇ ਨਾਲ ਝੂਠੇ ਜਿਹੜੇ ਵਾਅਦੇ ਕੀਤੇ ਸੀ, ਆਮ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਸੀ, ਜਿਵੇਂ ਕਿ ਬੀਬੀਆਂ ਨੂੰ ਕਿਹਾ ਸੀ 1000 ਰੁਪਈਆ ਦੇਵਾਂਗੇ ਅਤੇ ਜਿਹੜੀ ਹੈਗੀ ਨਸ਼ਾ ਜਿਹੜਾ ਜਲਦੀ ਅਸੀਂ ਖਤਮ ਕਰਾਂਗੇ, ਬੇਰੁਜ਼ਗਾਰਾਂ ਨੂੰ ਅਸੀਂ ਨੌਕਰੀ ਦੇਵਾਂਗੇ, ਜਿਹੜੇ ਲੋਕ ਪੰਜਾਬ ਦੇ ਨੌਜਵਾਨ ਆ ਉਹ ਪੰਜਾਬ ਤੋਂ ਬਾਹਰਲੀਆਂ ਕੰਟਰੀਆਂ 'ਚ ਜਾਂਦੇ ਸੀ ਉਹ ਉੱਥੇ ਨਹੀਂ ਜਾਣਗੇ, ਸਗੋਂ ਦੀ ਬਾਹਰਲੇ ਜਿਹੜੇ ਕੰਟਰੀਆਂ ਵਾਲੇ ਜਿਹੜੇ ਨੌਜਵਾਨ ਆ ਉਹ ਇੱਥੇ ਆਉਣਗੇ, ਇੱਥੇ ਆ ਕੇ ਕੰਮ ਕਰਨਗੇ। ਉਦੋਂ ਹਰਸਿਮਰਤ ਕੌਰ ਨੇ ਬਹੁਤ ਵੱਡੇ ਜਿਹੜੇ ਤਿੱਖੇ ਸਵਾਲ ਕੀਤੇ ਆ ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਭਗਵੰਤ ਮਾਨ ਦੀ ਸਰਕਾਰ ਆ ਖੁਦ ਆਪ ਹੀ ਨਸ਼ੇੜੀ ਆ, ਉਹ ਨਸ਼ਾ ਕਿਵੇਂ ਰੋਕ ਦੇਣਗੇ? ਜਦੋਂ ਸਾਡੀ ਸਰਕਾਰ ਸੀ ਉਦੋਂ ਅਸੀਂ ਜਿਹੜੇ ਥਰਮਲ ਪਲਾਂਟ ਆ, ਸੜਕਾਂ ਏ, ਉਦੋਂ ਅਸੀਂ ਆਟਾ ਰਾਸ਼ਨ ਦਾ ਜਿਹੜਾ ਸਕੀਮ ਸੀ, ਸ਼ਗਨ ਸਕੀਮ ਸੀ, ਉਦੋਂ ਇਹ ਜਿਹੜੀਆਂ ਚੀਜ਼ਾਂ ਲਾਗੂ ਕੀਤੀਆਂ ਸੀ। ਪਰ ਹੁਣ ਜਦੋਂ ਦੀ ਮਾਨ ਸਰਕਾਰ ਆਈ ਆ, ਹੁਣ ਤਾਂ ਲੋਕੀ ਇਹ ਕਹਿ ਰਹੇ ਆ ਕਿ ਅੱਜ ਕੱਲ੍ਹ ਜਿਹੜਾ ਨਸ਼ਾ ਵੱਧ ਰਿਹਾ ਏ ਅਤੇ ਅੱਜ ਕੱਲ੍ਹ ਦੇ ਜਿਹੜੇ ਆਮ ਲੋਕ ਆ ਉਹ ਆਪਣੇ ਘਰਾਂ ਦੇ ਵਿੱਚ ਵੀ ਸੇਫ ਨਹੀਂ ਆ, ਦੁਕਾਨਾਂ ਦੇ ਵਿੱਚ ਵੀ ਸੇਫ ਨਹੀਂ ਆ। ਅੱਜ ਕੱਲ੍ਹ ਦੇ ਜਿਹੜੇ ਗੈਂਗਸਟਰ ਆ ਉਹ ਆਮ ਹੀ ਖੁੱਲ੍ਹੇ ਤੌਰ 'ਤੇ ਤੁਰੇ ਫਿਰਦੇ ਆ। ਅਤੇ ਹੁਣ ਜਿਹੜੇ ਲੋਕ ਪਹਿਲਾਂ ਸਾਨੂੰ ਸ਼ਗਨ ਸਕੀਮ ਅਤੇ ਆਟਾ ਦਾਲ ਦੀ ਜਿਹੜੀ ਸਕੀਮ ਨੂੰ ਲਾਗੂ ਕਰਨ ਨੂੰ ਕਹਿੰਦੇ ਸੀ, ਪਰ ਅੱਜ ਦੇ ਜਿਹੜੇ ਆਮ ਲੋਕ ਆ ਉਹ ਹੁਣ ਭਗਵੰਤ ਮਾਨ ਨੂੰ ਇਹ ਕਹਿ ਰਹੇ ਆ ਕਿ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਨਸ਼ੇ ਕਰਨ ਤੋਂ ਬਚਾ ਲਓ ਅਤੇ ਜਿਹੜੇ ਗੈਂਗਸਟਰ ਆ ਉਹ ਸਾਡੇ ਨਾਲ ਜਿਹੜੇ ਅੱਤਿਆਚਾਰ ਕਰਦੇ ਆ, ਆਮ ਖੁੱਲ੍ਹੇ ਤੁਰੇ ਫਿਰਦੇ ਆ, ਉਹਨਾਂ ਤੋਂ ਬਚਾ ਲਓ। ਉਹਨਾਂ ਨੇ ਇਹ ਵੀ ਕਿਹਾ ਵੀ ਜਦੋਂ ਸਾਡੀ ਸਰਕਾਰ ਹੁੰਦੀ ਸੀ ਉਦੋਂ ਜਿਹੜੀ ਨੌਜਵਾਨ ਪੀੜ੍ਹੀ ਆ ਉਦੋਂ ਉਹਨਾਂ ਨੂੰ ਕਬੱਡੀ ਵੱਲੀ ਉਹਨਾਂ ਦਾ ਇੰਟਰਸਟ ਦਿੰਦੇ ਸੀ ਅਤੇ ਜਦੋਂ ਉਹ ਕਬੱਡੀ ਖੇਡਦੇ ਸੀ ਤਾਂ ਉਹਦੇ ਨਾਲ ਉਹਨਾਂ ਨੂੰ ਜਿਹੜੀ ਆ ਇਨਕਮ ਵੀ ਹੁੰਦੀ ਸੀ। ਪਰ ਜਦੋਂ ਦੀ ਮਾਨ ਸਰਕਾਰ ਆਈ ਆ, ਕਬੱਡੀ ਦੀ ਥਾਂ ਜਿਹੜੀ ਉਹ ਨਸ਼ਾ ਵੇਚ ਰਹੇ ਆ। ਨਸ਼ਾ ਵੇਚਣ ਦੇ ਨਾਲ ਉਹਨਾਂ ਨੂੰ ਕਬੱਡੀ ਤਾਂ ਕੀ, ਉਹਨਾਂ ਨੂੰ ਮੌਤ ਜਿਹੜੀ ਆ ਮਿਲਣ ਨੂੰ ਦੇਖਣ ਨੂੰ ਮਿਲ ਰਹੀ ਆ। ਅਤੇ ਇਸ ਸਾਰੀਆਂ ਗੱਲਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਅੱਜ ਹਰਸਿਮਰਤ ਕੌਰ ਬਾਦਲ ਦੇ ਇਹ ਬਿਆਨ ਆਇਆ ਕਿ ਜਿਹੜੀ ਮਾਨ ਸਰਕਾਰ ਆ, ਜਦੋਂ ਉਹ ਨਹੀਂ ਬਣੀ ਸੀ ਉਦੋਂ ਲੋਕਾਂ ਦੇ ਨਾਲ ਝੂਠੇ ਵਾਅਦੇ ਕੀਤੇ ਸੀ ਵੀ ਅਸੀਂ ਬੇਰੁਜ਼ਗਾਰੀ ਜਿਹੜੀ ਖਤਮ ਕਰਾਂਗੇ, ਭ੍ਰਿਸ਼ਟਾਚਾਰ ਖਤਮ ਕਰਾਂਗੇ, ਜਿਹੜਾ ਨਸ਼ਾ ਹੈ ਉਹ ਵੀ ਖਤਮ ਕਰਾਂਗੇ, ਪਰ ਅੱਜ 3 ਸਾਲ ਹੋ ਗਏ ਆ ਮਾਨ ਸਰਕਾਰ ਬਣੀ ਨੂੰ, ਨਸ਼ਾ ਘਟਣ ਦੀ ਬਜਾਏ ਵੱਧ ਰਿਹਾ ਏ। ਜਿਹੜੇ ਕਿਸਾਨਾਂ ਨੂੰ ਤੁਸੀਂ 5 ਮਿੰਟਾਂ ਦੇ ਵਿੱਚ MSP ਲਾਗੂ ਕਰਨ ਲਈ ਜਿਹੜੇ ਉਹਨਾਂ ਨਾਲ ਵਾਅਦੇ ਕੀਤੇ ਸੀ, ਉਹ ਨਹੀਂ ਪੂਰੇ ਕੀਤੇ। ਬੇਰੁਜ਼ਗਾਰੀ ਖਤਮ ਕਰਨ ਲਈ ਕਿਹਾ ਸੀ, ਉਹ ਨਹੀਂ ਕੀਤੀ। ਇਹਨਾਂ ਸਾਰਿਆਂ ਦੇ ਉੱਪਰ ਜਿਹੜੇ ਹਰਸਿਮਰਤ ਕੌਰ ਨੇ ਸੀਐਮ ਮਾਨ ਉੱਪਰ ਜਿਹੜੇ ਆ ਸਵਾਲ ਜਿਹੜੇ ਤਿੱਖੇ ਕੀਤੇ ਆ, ਤਾਂ ਉਹਨਾਂ ਨੇ ਇਹ ਕਿਹਾ ਕਿ ਹੁਣ ਤਾਂ 3 ਸਾਲ ਹੋ ਗਏ ਆ, ਜਿਹੜੇ ਕਿਸਾਨ ਆ ਉਹਨਾਂ ਨੂੰ MSP ਜਿਹੜੀ ਆ 5 ਮਿੰਟਾਂ 'ਚ ਦੇਣ ਦੀ ਲਾਗੂ ਕਰਨ ਲਈ ਕਿਹਾ ਸੀ, ਹਾਲੇ ਤੱਕ ਉਹ ਨਹੀਂ ਕੀਤੀ ਤੇ ਜਿਹੜੀ ਬੇਰੁਜ਼ਗਾਰੀ ਆ ਉਹ ਨਹੀਂ ਦੂਰ ਕੀਤੀ ਅਤੇ ਜਿਹੜੇ ਲੋਕ ਨਸ਼ਾ ਕਰਦੇ ਆ, ਨਸ਼ਾ ਵੀ ਨਹੀਂ ਖਤਮ ਕੀਤਾ। ਤੁਸੀਂ ਕੀਤਾ ਕੀ ਆ? ਉਹਨਾਂ ਨੇ ਕਿਹਾ ਵੀ 2015 ਦੇ ਵਿੱਚ ਸਾਡੇ ਪ੍ਰਤੀ ਲੋਕਾਂ ਨੂੰ ਸਾਡੇ ਖਿਲਾਫ ਕਰਕੇ ਆਪਦੇ ਉਦੋਂ ਲੋਕਾਂ ਨੂੰ ਝੂਠੇ ਵਾਅਦੇ, ਜਿਹੜੇ ਆਮ ਲੋਕਾਂ ਨੇ ਝੂਠੇ ਵਾਅਦੇ ਕੀਤੇ ਸੀ ਵੀ ਜਦੋਂ ਸਾਡੀ ਸਰਕਾਰ ਬਣ ਗਈ ਉਦੋਂ ਆਮ ਲੋਕਾਂ ਤੇ ਕਿਸਾਨਾਂ ਨੂੰ ਅਸੀਂ ਜਿਹੜੀ ਹੈਗੀ MSP ਦੇਵਾਂਗੇ ਤੇ ਆਮ ਲੋਕਾਂ ਲਈ ਬੇਰੁਜ਼ਗਾਰੀ ਜਿਹੜੀ ਅਸੀਂ ਦੂਰ ਕਰਾਂਗੇ, ਨਸ਼ਾ ਦੂਰ ਕਰਾਂਗੇ ਅਤੇ ਜਿਹੜੇ ਪੰਜਾਬ ਦੇ ਨੌਜਵਾਨ ਬਾਹਰ ਜਾਂਦੇ ਆ ਉਹਨਾਂ ਨੂੰ ਬਾਹਰੋਂ ਪੰਜਾਬ ਦੇ ਵਿੱਚ ਆਉਣਾ ਪਵੇਗਾ ਅਤੇ ਬਾਹਰਲੇ ਵੀ ਜਿਹੜੇ ਲੋਕ ਆ ਪੰਜਾਬ ਦੇ ਵਿੱਚ ਵੀ ਆਉਣਗੇ, ਕਿਉਂਕਿ ਅਸੀਂ ਇੱਥੇ ਨੌਕਰੀਆਂ ਜਿਹੜੀਆਂ ਪ੍ਰਾਪਤ ਕਰਾਂਗੇ ਅਤੇ ਨੌਕਰੀਆਂ ਦੇਵਾਂਗੇ। ਪਰ ਸੋਚਣ ਵਾਲੀ ਇਹ ਗੱਲ ਆ ਕਿ ਭਗਵੰਤ ਮਾਨ ਸਰਕਾਰ ਵੀ ਕੁਛ ਕਰੂਗੀ ਵੀ ਜਾਂ ਨਹੀਂ ਕਰੂਗੀ, ਜਾਂ ਜਿਹੜੇ ਉਹ ਗੱਲਾਂ ਬਾਤਾਂ ਕਰਕੇ ਜਿਹੜੇ ਆ ਇਹ ਜਿਹੜੇ ਹੋਰ ਜਿਹੜੇ 2.5-2 ਸਾਲ ਰਹਿ ਗਏ ਆ ਸਰਕਾਰ ਨਵੀਂ ਆਉਣ 'ਚ, ਵੀ ਉਹਨੂੰ ਹੀ ਬਸ ਲਾਰਿਆਂ 'ਚ ਰੱਖੂਗੀ ਲੋਕਾਂ ਨੂੰ। ਅਤੇ ਇਸ ਦੁਬਾਰਾ ਤੁਹਾਨੂੰ ਫੇਰ ਦੱਸ ਦਈਏ ਕਿ ਅੱਜ ਮਾਨਸਾ ਦੇ ਵਿੱਚ ਜਦੋਂ ਹਰਸਿਮਰਤ ਕੌਰ ਬਾਦਲ ਗ੍ਰਾਂਟ ਦੇਣ ਉੱਥੇ ਪਹੁੰਚੀ ਸੀ, ਤਾਂ ਉਦੋਂ ਮੀਡੀਆ ਨੇ ਕੁਝ ਉਹਨਾਂ ਤੋਂ ਸਵਾਲ ਪੁੱਛੇ ਸੀ, ਜਿਵੇਂ ਕਿ ਕਿਸਾਨਾਂ ਨੇ ਆਪਣੀਆਂ ਮੰਗਾਂ ਪੂਰੀਆਂ ਕਰਨ ਦੇ ਲਈ ਚੰਡੀਗੜ੍ਹ ਵੱਲ ਕੂਚ ਕਰਨਾ ਸੀ, ਤਾਂ ਜਦੋਂ ਸੀਐਮ ਮਾਨ ਗੁੱਸੇ ਵਿੱਚ ਮੀਟਿੰਗ ਛੱਡ ਕੇ ਭੱਜ ਗਏ ਸੀ, ਤਾਂ ਕਿਸਾਨਾਂ ਨੂੰ ਉਦੋਂ ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਜੋ ਕਰਨਾ ਕਰ ਲਓ, ਪਰ ਉਸੇ ਹੀ ਰਾਤ ਜਿਹੜਾ ਸੀਐਮ ਮਾਨ ਆ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਉਹਨਾਂ ਨੂੰ ਕਿਹਾ ਵੀ ਤੁਸੀਂ ਕਿਸਾਨਾਂ ਦੇ ਘਰਾਂ ਵਿੱਚ ਜਾ ਕੇ ਰੇਡ ਮਾਰੋ। ਜਦੋਂ ਉਹਨਾਂ ਨੇ ਰੇਡ ਮਾਰੀ ਤਾਂ ਕੁਝ ਕਿਸਾਨਾਂ ਨੂੰ ਉਹਨਾਂ ਨੇ ਹਿਰਾਸਤ ਦੇ ਵਿੱਚ ਲੈ ਲਿਆ ਸੀ ਅਤੇ ਉਹਨਾਂ ਨੂੰ ਨਾਲ ਲੈ ਕੇ ਥਾਣੇ 'ਚ ਚਲ ਗਈ ਸੀ। ਤਾਂ ਦੂਜੇ ਪਾਸੇ ਜਦੋਂ ਕਿਸਾਨਾਂ ਨੇ ਚੰਡੀਗੜ੍ਹ ਵੱਲ ਨੂੰ ਕੂਚ ਕਰਨਾ ਸ਼ੁਰੂ ਕੀਤਾ ਸੀ, ਤਾਂ ਪੁਲਿਸ ਨੇ ਸਾਰੇ ਪਾਸੇ ਜਿਹੜੀ ਨਾਕਾਬੰਦੀ ਲਾਈ ਹੋਈ ਸੀ, ਤਾਂ ਜਿਹੜੇ ਕਿਸਾਨ ਆ ਉਹਨਾਂ ਨੂੰ ਉੱਥੋਂ ਲੰਘਣਾ ਜਿਹੜਾ ਮੁਸ਼ਕਲ ਹੋ ਗਿਆ ਸੀ। ਤਾਂ ਅੱਜ ਜਦੋਂ ਇਹ ਸਾਰੀ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜਦੋਂ ਅੱਜ ਮੀਡੀਆ ਵਾਲਿਆਂ ਨੇ ਹਰਸਿਮਰਤ ਕੌਰ ਬਾਦਲ ਨੂੰ ਇਹਦੇ ਬਾਰੇ ਸਵਾਲ ਪੁੱਛੇ ਤਾਂ ਉਦੋਂ ਹਰਸਿਮਰਤ ਕੌਰ ਬਾਦਲ ਨੇ ਸੀਐਮ ਮਾਨ ਤੇ ਬਹੁਤ ਵੱਡੇ ਜਿਹੜੇ ਆ ਸਵਾਲ ਉਠਾਏ ਆ। ਸਵਾਲ ਕੀ ਉਠਾਏ ਆ, ਉਹਦੇ ਬਾਰੇ ਤੁਹਾਨੂੰ ਅੱਗੇ ਜਾਣਕਾਰੀ ਦਿੰਦੇ ਆ। ਦੱਸਿਆ ਇਹ ਜਾ ਰਿਹਾ ਕਿ ਸੀਐਮ ਜਿਹੜੀ ਹਰਸਿਮਰਤ ਕੌਰ ਬਾਦਲ ਆ, ਉਹ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ, ਜਿਹੜੀ ਹਰਸਿਮਰਤ ਕੌਰ ਬਾਦਲ ਆ ਉਹਨੇ ਇਹ ਕਿਹਾ ਸੀ ਵੀ ਜਦੋਂ ਸੀਐਮ ਮਾਨ ਦੀ ਸਰਕਾਰ ਨਹੀਂ ਆਈ ਸੀ ਉਦੋਂ ਇਹ ਆਮ ਲੋਕਾਂ ਨੂੰ ਸਾਡੇ ਪ੍ਰਤੀ ਸਾਡੇ ਖਿਲਾਫ ਕਰਕੇ ਉਹਨਾਂ ਨੇ ਇਹ ਕਿਹਾ ਸੀ ਕਿ ਜਦੋਂ ਸਾਡੀ ਸਰਕਾਰ ਤੁਸੀਂ ਬਣਾਓਗੇ, ਜਦੋਂ ਸਾਡੀ ਸਰਕਾਰ ਬਣ ਗਈ ਤਾਂ ਅਸੀਂ ਆਮ ਲੋਕਾਂ ਦੀ ਜਿਹੜੀ ਆਈਆਂ ਮੁਸ਼ਕਲਾਂ ਦਾ ਹੱਲ ਕੱਢਾਂਗੇ, ਬੇਰੁਜ਼ਗਾਰੀ ਦੂਰ ਕਰਾਂਗੇ, ਨੌਜਵਾਨਾਂ ਨੂੰ ਨੌਕਰੀ ਦੇਵਾਂਗੇ, ਜਿਹੜਾ ਨਸ਼ਾ ਹੈ ਉਹ ਅਸੀਂ ਜਲਦ ਤੋਂ ਜਲਦ ਖਤਮ ਕਰਾਂਗੇ ਤੇ ਕਿਸਾਨਾਂ ਨੂੰ 5 ਮਿੰਟਾਂ ਦੇ ਵਿੱਚ ਜਿਹੜੀ ਹੈ MSP ਲਾਗੂ ਕਰਾਂਗੇ। ਇਹਨਾਂ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ ਤਾਂ ਉਹਦੇ ਉੱਪਰ ਹਰਸਿਮਰਤ ਕੌਰ ਨੇ ਅੱਜ ਸਵਾਲ ਉਠਾਏ ਆ। ਉਹਨਾਂ ਨੇ ਇਹ ਕਿਹਾ ਵੀ ਜਦੋਂ ਤੁਹਾਡੀ ਸਰਕਾਰ ਨਹੀਂ ਬਣੀ ਸੀ ਤਾਂ ਉਦੋਂ ਤੁਸੀਂ ਆਮ ਲੋਕਾਂ ਤੇ ਕਿਸਾਨਾਂ ਨੂੰ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਤਾਂ ਅੱਜ ਉਸ ਤੋਂ ਕੁਝ ਦਿਨ ਪਹਿਲਾਂ ਹੀ ਤੁਸੀਂ ਜਿਹੜੇ ਕਿਸਾਨਾਂ ਨਾਲ ਬਹੁਤ ਗਲਤ ਜਿਹੜਾ ਵਰਤਾਓ ਕੀਤਾ ਹੈ ਉਹ ਸਹੀ ਨਹੀਂ ਕੀਤਾ, ਕਿਉਂਕਿ ਕਿਸਾਨ ਜਿਹੜੇ ਉਹ ਸਾਡੇ ਅੰਨਦਾਤਾ ਏ ਅਤੇ ਜਿਹੜੇ ਭੁੱਖੇ ਲੋਕ ਆ ਉਹਨਾਂ ਦਾ ਢਿੱਡ ਭਰਦੇ ਆ। ਤਾਂ ਜਿਹੜੀ ਸੀਐਮ ਮਾਨ ਆ ਉਹ ਹੰਕਾਰ ਗਈ ਆ, ਉਹਨਾਂ ਨੂੰ ਕਿਸਾਨਾਂ ਦੇ ਨਾਲ ਇੱਦਾਂ ਨਹੀਂ ਕਰਨਾ ਚਾਹੀਦਾ। ਤੇ ਉਦੋਂ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਸੀਐਮ ਮਾਨ ਆ ਜਿਹੜੀ ਉਹਨੂੰ ਉਹ ਸੀਐਮ ਮਾਨ ਨੂੰ ਕਿਸਾਨਾਂ ਤੋਂ ਮਾਫੀ ਮੰਗ ਲੈਣੀ ਚਾਹੀਦੀ ਹੈ। ਤਾਂ ਇਹਨਾਂ ਸਾਰਿਆਂ ਸਵਾਲਾਂ ਦੇ ਉੱਪਰ ਅੱਜ ਫੇਰ ਜਿਹੜੀ ਹਰਸਿਮਰਤ ਕੌਰ ਬਾਦਲ ਦੇ ਇਹ ਬਿਆਨ ਆਏ ਆ ਕਿ ਜਿਹੜੀ ਜਦੋਂ ਸੀਐਮ ਮਾਨ ਦੀ ਸਰਕਾਰ ਨਹੀਂ ਬਣੀ ਸੀ ਉਦੋਂ ਤਾਂ ਆਮ ਲੋਕਾਂ ਤੇ ਕਿਸਾਨਾਂ ਦੇ ਨਾਲ ਵੱਡੇ ਵਾਅਦੇ ਕਰਦੀ ਸੀ, ਅੱਜ ਕੱਲ੍ਹ ਜਿਹੜੇ ਲੋਕ ਆ ਸ਼ਗਨ ਸਕੀਮ, ਆਟਾ ਦਾਲ ਰਾਸ਼ਨ ਦੀਆਂ ਜਿਹੜੀਆਂ ਸਕੀਮਾਂ ਉਹਨਾਂ ਦੀ ਜਿਹੜੀ ਆ ਘੱਟ ਮੰਗ ਰੱਖਦੇ ਆ। ਉਹ ਇਹ ਕਹਿ ਰਹੇ ਆ ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਆਮ ਲੋਕ ਆ, ਦੁਕਾਨਦਾਰ ਆ, ਕਿਸਾਨ ਆ, ਉਹ ਆਪਦੇ ਘਰਾਂ ਵਿੱਚ ਜਿਹੜੀ ਆ ਸੇਫ ਨਹੀਂ ਆ, ਕਿਉਂਕਿ ਦੁਕਾਨਾਂ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਵੀ ਹੋ ਰਹੀਆਂ ਨੇ, ਜਿਹੜੇ ਗੈਂਗਸਟਰ ਆ ਉਹ ਆਮ ਤੌਰ 'ਤੇ ਤੁਰੇ ਫਿਰਦੇ ਆ ਅਤੇ ਜਿਹੜੇ ਨਸ਼ੇ ਦੇ ਨਾਲ ਨੌਜਵਾਨ ਪੀੜ੍ਹੀ ਜੋ ਖਤਮ ਹੋ ਰਹੀ ਆ। ਉਹਨਾਂ ਨੇ ਇਹ ਵੀ ਕਿਹਾ ਜਦੋਂ ਸਾਡੀ ਸਰਕਾਰ ਬਣੀ ਸੀ ਤਾਂ ਉਦੋਂ ਅਸੀਂ ਨੌਜਵਾਨਾਂ ਨੂੰ ਕਬੱਡੀ ਦੇ ਵਿੱਚ ਖੇਡਣ ਲਈ ਉਹਨਾਂ ਦਾ ਇੰਟਰਸਟ ਬਣਾਉਂਦੇ ਸੀ ਅਤੇ ਕਬੱਡੀ ਜਦੋਂ ਖੇਡਦੇ ਸੀ ਉਹਨਾਂ ਨੂੰ ਇਨਕਮ ਵੀ ਮਿਲਦੀ ਸੀ, ਪਰ ਹੁਣ ਕਬੱਡੀ ਦੀ ਜਗ੍ਹਾ ਉਹਨਾਂ ਨੂੰ ਨਸ਼ਾ ਕਰਕੇ ਮੌਤ ਮਿਲਦੀ ਆ। ਅਤੇ ਉਹਨਾਂ ਨੇ ਇਹ ਵੀ ਸਵਾਲ ਉਠਾਇਆ ਵੀ ਜਿਹੜੇ ਆਮ ਲੋਕ ਆ, ਆਮ ਨੌਜਵਾਨ ਆ, ਉਹ ਨਸ਼ਾ ਕਰਦੇ ਆ, ਨਸ਼ਾ ਵੇਚਦੇ ਆ, ਉਹਨਾਂ ਦੇ ਘਰਾਂ ਦੇ ਉੱਪਰ ਜਿਹੜੇ ਤੁਸੀਂ ਬੁਲਡੋਜ਼ਰ ਜਿਹੜਾ ਚਲਾ ਰਹੇ ਆ, ਪਰ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਆ ਉਹ ਖੁਦ ਆਪ ਨਸ਼ਾ ਤਸਕਰ ਆ, ਉਹਨਾਂ ਦੇ ਕਿਉਂ ਨਹੀਂ ਘਰ ਜਿਹੜੇ ਢਾਏ ਜਾ ਰਹੇ ਆ? ਜਿਹੜੇ ਆਮ ਲੋਕ ਆ ਉਹਨਾਂ ਨੂੰ ਤੁਸੀਂ ਕਿਉਂ ਬੇਘਰ ਕਰ ਰਹੇ ਆ? ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜੇ ਹਰਸਿਮਰਤ ਕੌਰ ਬਾਦਲ ਨੇ ਇਹ ਵੀ ਕਿਹਾ ਜਿਹੜੇ ਆਮ ਲੋਕ ਆ ਹੁਣ ਉਹ ਇਹ ਕਹਿ ਰਹੇ ਆ ਕਿ ਜਲਦ ਤੋਂ ਜਲਦ ਜਿਹੜੀ ਗੈਂਗਸਟਰ ਆ ਉਹਨਾਂ 'ਤੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਅਤੇ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਨਸ਼ੇ ਦੇ ਨਾਲ ਜਿਹੜੀ ਉਹਨਾਂ ਦੀ ਮੌਤ ਹੋ ਰਹੀ ਆ, ਨਸ਼ਾ ਜਿਹੜਾ ਉਹ ਖਤਮ ਕਰ ਦੇਣ। ਉਹਨਾਂ ਨੇ ਹੁਣ ਇਹ ਕਿਹਾ ਕਿ ਜਿਹੜੀਆਂ ਅੱਜ ਕੱਲ੍ਹ ਦੀਆਂ ਆਮ ਲੋਕਾਂ ਅਤੇ ਕਿਸਾਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉਹਨਾਂ 'ਤੇ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ ਹੈ। ਤਾਂ ਉਹਨਾਂ ਨੇ ਹਰਸਿਮਰਤ ਕੌਰ ਬਾਦਲ ਦੇ ਇਹ ਵੀ ਬਿਆਨ ਆਇਆ ਉਹਨਾਂ ਨੇ ਇਹ ਕਿਹਾ ਕਿ ਮੈਂ ਹੱਥ ਜੋੜ ਕੇ ਆਮ ਲੋਕਾਂ ਨੂੰ ਇਹ ਕਹਿੰਦੀ ਆ ਕਿ ਤੁਸੀਂ ਪੰਜਾਬ ਦੀ ਜਿਹੜੀ ਆਗੀ, ਪੰਜਾਬ ਦੀ ਜਿਹੜੀ ਵੀ ਰਿਸਪੋਂਸੀਬਿਲਟੀ ਆ, ਜ਼ਿੰਮੇਵਾਰੀ ਆ, ਤੁਹਾਡੇ ਹੱਥ ਵਿੱਚ ਆ, ਤੁਸੀਂ ਆਪਣੇ ਪੰਜਾਬ ਨੂੰ ਬਚਾ ਲਓ। ਤੁਸੀਂ ਦਿੱਲੀ ਦੇ ਵਿੱਚ ਦੇਖੋ ਕੀ ਕੁਛ ਹੋਇਆ। ਪਹਿਲਾਂ ਤਾਂ ਦਿੱਲੀ ਦੇ ਵਿੱਚ ਇੰਨਾ ਕੁਛ ਗਲਤ ਹੁੰਦਾ ਰਿਹਾ, ਪਰ ਹੁਣ ਪੰਜਾਬ ਦੇ ਵਿੱਚ ਪਹਿਲਾਂ ਵੀ ਗਲਤ ਹੁੰਦਾ ਸੀ ਤਾਂ ਉਸ ਤੋਂ ਹੁਣ ਜ਼ਿਆਦਾ ਹੋਰ ਵੀ ਗਲਤ ਹੋਣ ਲੱਗ ਗਿਆ। ਤੇ ਉਹਨਾਂ ਨੇ ਆਮ ਲੋਕਾਂ, ਕਿਸਾਨਾਂ ਨੂੰ, ਸਾਰਿਆਂ ਨੂੰ ਹੱਥ ਜੋੜ ਕੇ ਇਹ ਬੇਨਤੀ ਕੀਤੀ ਵੀ ਪੰਜਾਬ ਦੀ ਜਿਹੜੀ ਵੀ ਜ਼ਿੰਮੇਵਾਰੀ ਆ ਤੁਹਾਡੇ ਹੱਥ ਵਿੱਚ ਆ ਤੇ ਹੁਣ ਤੁਸੀਂ ਜੋ ਵੀ ਫੈਸਲਾ ਲੈਣਾ ਹੈ ਸੋਚ ਸਮਝ ਕੇ ਲੈਣਾ ਹੈ। ਕਦੇ ਵੀ ਕਿਸੇ ਦੀਆਂ ਗੱਲਾਂ ਦੇ ਵਿੱਚ ਨਹੀਂ ਆਉਣਾ, ਝੂਠਿਆਂ ਵਾਅਦਿਆਂ ਦੇ ਵਿੱਚ ਨਹੀਂ ਆਉਣਾ, ਕਿਉਂਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਤੁਹਾਨੂੰ ਪਤਾ ਹੀ ਹੈ ਕਿੰਨੇ ਵੱਡੇ ਲਾਰੇ ਲਾਏ ਆ, ਝੂਠੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ। ਤੇ ਉਹਨਾਂ ਨੇ ਇਹ ਵੀ ਕਿਹਾ ਸੀ ਵੀ ਅਸੀਂ ਬੀਬੀਆਂ ਨੂੰ 1000 ਰੁਪਈਆ ਦੇਵਾਂਗੇ, ਉਹ ਵੀ ਹਲੇ ਤੱਕ ਉਹਨਾਂ ਨੇ ਜਿਹੜਾ ਪੂਰਾ ਨਹੀਂ ਕੀਤਾ। ਅਤੇ ਕਿਸਾਨਾਂ ਨੂੰ 5 ਮਿੰਟਾਂ ਦੇ ਵਿੱਚ MSP ਜਿਹੜੀ ਅਸੀਂ ਲਾਗੂ ਕਰਾਂਗੇ, ਉਹ ਵੀ ਨਹੀਂ ਪੂਰੀ ਕੀਤੀ। ਤੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ, ਜਿਹੜੇ ਪੰਜਾਬ ਦੇ ਨੌਜਵਾਨ ਆ ਪੰਜਾਬ ਤੋਂ ਜਿਹੜੇ ਦੂਸਰੀਆਂ ਕੰਟਰੀਆਂ ਦੇ ਵਿੱਚ ਜਾਂਦੇ ਆ ਉਹ ਵਾਪਸ ਆਉਣਗੇ, ਉਹਨਾਂ ਨੂੰ ਅਸੀਂ ਨੌਕਰੀਆਂ ਦੇਵਾਂਗੇ। ਸਗੋਂ ਜਿਹੜੇ ਬਾਹਰਲੇ ਆ ਉਹ ਵੀ ਪੰਜਾਬ 'ਚ ਵਾਪਸ ਆਉਣਗੇ। ਉਹਨਾਂ ਨੇ ਐਡੇ ਐਡੇ ਵੱਡੇ ਜਿਹੜੇ ਵਾਅਦੇ ਕੀਤੇ ਸੀ ਪਰ ਪੂਰਾ ਇੱਕ ਵੀ ਨਹੀਂ ਕੀਤਾ। ਤਾਂ ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।